ਇੱਥੇ amritsar ਸਦਰ ਦੇ ਥਾਣਾ ਇੰਚਾਰਜ ਸਵਾਲਾਂ ਦੇ ਘੇਰੇ 'ਚ ਨੇ ਤੇ ASI ਨੇ ਹੀ ਥਾਣਾ ਇੰਚਾਰਜ ਤੇ ਗੰਭੀਰ ਇਲਜ਼ਾਮ ਲਾ ਦਿੱਤੇ ਨੇ। ASI Gurnam Singh ਨੇ ਥਾਣੇ 'ਚ ਕੁੱਟਮਾਰ ਦੇ ਇਲਜ਼ਾਮ ਲਾਏ ਨੇ। ਉਸਨੇ ਕਿਹਾ ਕਿ ਮੇਰੀ ਵਰਦੀ ਤੱਕ ਪਾੜ ਦਿੱਤੀ ਗਈ। ਗੁਰਨਾਮ ਸਿੰਘ ਦੇ ਸਮਰਥਨ ਦੇ ਵਿੱਚ ਦਲਿਤ ਭਾਈਚਾਰੇ ਦੇ ਵੱਲੋਂ ਥਾਣੇ ਦੇ ਬਾਹਰ ਧਰਨਾ ਦਿੱਤਾ ਗਿਆ ਹੈ। ਥਾਣਾ ਇੰਚਾਰਜ ਹਰਿੰਦਰ ਸਿੰਘ ਦੇ ਵੱਲੋਂ ਇਹ ਸਾਰੇ ਇਲਜ਼ਾਮ ਨਕਾਰੇ ਜਾ ਰਹੇ ਨੇ। ਤਾਂ ਦੱਸ ਦਈਏ ਕਿ amritsar ਦਾ ਥਾਣਾ ਸਦਰ, ਜਿੱਥੇ ASI Gurnam Singh ਤਾਇਨਾਤ ਨੇ, ਤੇ ਉਹਨਾਂ ਨੇ ਥਾਣਾ ਇੰਚਾਰਜ ਦੇ ਉੱਤੇ ਗੰਭੀਰ ਇਲਜ਼ਾਮ ਲਾਏ ਨੇ ਕਿ ਉਹਨਾਂ ਦੀ ਕੁੱਟਮਾਰ ਕੀਤੀ ਗਈ ਹੈ। ਮੁਲਾਜ਼ਮਾਂ ਦੇ ਵੱਲੋਂ ਥਾਣਾ ਇੰਚਾਰਜ ਦੇ ਵੱਲੋਂ ਵਰਦੀ ਤੱਕ ਫਾੜ ਦਿੱਤੀ ਗਈ ਹੈ। ਇਸ ਦੇ ਨਾਲ ਹੀ ਗੁਰਨਾਮ ਸਿੰਘ ਦੇ ਸਮਰਥਨ ਦੇ ਵਿੱਚ ਦਲਿਤ ਭਾਈਚਾਰੇ ਦੇ ਲੋਕਾਂ ਵੱਲੋਂ ਧਰਨਾ ਦਿੱਤਾ ਗਿਆ, SHO ਦੇ ਦਫ਼ਤਰ ਦਾ ਘਿਰਾਓ ਕੀਤਾ ਗਿਆ। ਹਾਲਾਂਕਿ ਥਾਣਾ ਇੰਚਾਰਜ ਹਰਿੰਦਰ ਸਿੰਘ ਦੇ ਵੱਲੋਂ ਸਾਰੇ ਇਲਜ਼ਾਮਾਂ ਨੂੰ ਨਕਾਰ ਦਿੱਤਾ ਗਿਆ ਹੈ। ਦੂਜੇ ਪਾਸੇ ASI ਨੇ ਇੱਕ ਵੀਡੀਓ ਵੀ ਬਣਾਈ ਹੈ ਜਿਸ ਦੇ ਵਿੱਚ ਨਜ਼ਰ ਆ ਰਿਹਾ ਹੈ। ਦੂਜੇ ਪਾਸੇ ਥਾਣਾ ਇੰਚਾਰਜ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਸਿਰੇ ਤੋਂ ਖਾਰਜ ਕਰ ਰਹੇ ਨੇ, ਪਰ ਗੁਰਨਾਮ ਸਿੰਘ ਦਾ ਕਹਿਣਾ ਹੈ ਕਿ ਥਾਣਾ ਇੰਚਾਰਜ ਦੇ ਵੱਲੋਂ ਪ੍ਰਾਈਵੇਟ ਤੌਰ ਤੇ ਸੁਰੱਖਿਆ ਗਾਰਡ ਵੀ ਰੱਖੇ ਗਏ ਨੇ, ਜਿਨ੍ਹਾਂ ਨੇ ਉਸ ਦੇ ਨਾਲ ਕੁੱਟਮਾਰ ਕੀਤੀ ਹੈ। ਹਾਲਾਂਕਿ ਪੂਰਾ ਮਾਮਲਾ ਹੁਣ ਜਾਂਚ ਦੇ ਅਧੀਨ ਹੈ। ASI ਦੇ ਵੱਲੋਂ ਥਾਣਾ ਇੰਚਾਰਜ ਤੇ ਹੀ ਇਹ ਗੰਭੀਰ ਇਲਜ਼ਾਮ ਲਾਏ ਗਏ ਨੇ। ਥਾਣਾ ਇੰਚਾਰਜ ਹਰਿੰਦਰ ਸਿੰਘ ਨੇ, ਥਾਣਾ ਸਦਰ ਹੈ amritsar ਦਾ, ਜਿਸ ਦੇ ਵਿੱਚ ASI Gurnam Singh ਤੈਨਾਤ ਨੇ।
ਕੀ ਗੱਲ ਹੋਈ ਉਹ ਤੇ ਕਹਿ ਰਿਹਾ ਕਿ ਪ੍ਰਾਈਵੇਟ ਬੰਦੇ ਆ ਕੋਈ ਤਿੰਨ
ਇਹੋ ਜੀ ਕੋਈ ਗੱਲ ਨਹੀਂ ਹੋਈ ਜੀ ਇਹਦਾ। ਹਾਂ,
ਇੱਕ ਬਿੱਲਾ ਨਾਂ ਦਾ ਬੰਦਾ ਤੇ ਇੱਕ ਜਰਮਨਜੀਤ,
ਤੋਂ ਚਾਰ ਕੋਈ ਹੈਗੇ ਆ, ਕੀ ਹੈਗਾ ਕਲੀਅਰ ਕੱਟ ਹੈਗਾ?
ਨਹੀਂ, ਕੋਈ ਪ੍ਰਾਈਵੇਟ ਬੰਦਾ ਨਹੀਂ ਹੈਗਾ ਜੀ ਮੇਰੇ ਨਾਲ, ਇਹੀ ਆਪਣੇ ਮੇਰਾ ਗਨਮੈਨ ਸੀ, ਹੋਰ ਕੋਈ ਨਹੀਂ ਹੈਗਾ।
ਪਰ ਬਿੱਲਾ ਕੋਈ ਕਹਿ ਰਹੇ ਪ੍ਰਾਈਵੇਟ ਕੋਈ
ਨਹੀਂ ਨਹੀਂ, ਕੋਈ ਨਹੀਂ ਹੈਗਾ ਜੀ, ਕੋਈ
ਜਰਮਨਜੀਤ ਤੇ ਬਿੱਲੇ ਵੱਲੋਂ
ਜਰਮਨਜੀਤ ਕੋਈ
ਨਹੀਂ ਹੈਗਾ ਜੀ। ਜਰਮਨਜੀਤ ਹੈਗਾ ਮੇਰੇ ਨਾਲ ਗਨਮੈਨ, ਹੋਰ ਨਹੀਂ ਕੋਈ।
ਕਹਿੰਦੇ ਗਲ ਘੋਟਿਆ ਗਿਆ, ਸਾਡੀ ਵਰਦੀ ਪਾੜੀ।
ਉਹ
ਨਹੀਂ ਨਹੀਂ, ਇਹੋ ਜੀ ਕੋਈ ਗੱਲ ਨਹੀਂ।
ਤੁਹਾਡੇ ਸਾਹਮਣੇ ਡਿਟੇਲ ਹੋ ਗਈ, ਉਹ ਤੁਹਾਡੇ ਸਾਹਮਣੇ
ਮਾਰਨ ਦੀ ਕੋਸ਼ਿਸ਼
ਨਾ
ਆ।
ਕੀਤੀ ਗਈ, ਕਹਿੰਦੇ ਮੈਨੂੰ ਗਲ ਦਬਾਇਆ ਗਿਆ।
ਨਾ, ਬਿਲਕੁਲ ਨਹੀਂ। ਨਹੀਂ, ਡਿਊਟੀ ਦਾ ਕਿਹਾ ਗਿਆ ਸੀ, ਡਿਊਟੀ ਕਹਿੰਦਾ ਸੀ ਮੈਂ ਨਹੀਂ ਜਾਣਾ ਜੀ।
ਕਹਿੰਦੇ ਮੇਰੇ ਨਾਲ ਰੰਜਿਸ਼ ਰੱਖੀ ਜਾ ਰਹੀ, ਤੁਹਾਡੇ ਸਾਹਮਣੇ ਦੱਸਣ ਡਿਓ।
ਨਾ ਨਾ, ਇਹੋ ਜੀ ਕੋਈ ਗੱਲ ਨਹੀਂ।
ਪਰ
ਪਹਿਲੀ ਵਾਰੀ ਹੋ ਰਿਹਾ ਜੀ ਇਦਾਂ ਹੀ
ਆਖਰ ਪਤਾ ਜਾਂ
ਇਹ ਡਿਊਟੀ ਨੂੰ ਲੈ ਕੇ ਕੁੱਟਮਾਰ ਕਰਨੀ ਕਿੰਨਾ ਸਹੀ ਸਰ ਵੈਸੇ, ਜੇ ਜਿੱਦਾਂ ਉਹ ਲਾ ਕਹਿ ਰਹੇ?
ASI ਵੱਲੋਂ ਇੱਕ ਐਸਐਚਓ ਦੇ ਖਿਲਾਫ ਇਦਾਂ।
ਨਹੀਂ, ਕੁੱਟਮਾਰ ਵਾਲੀ ਕੋਈ ਗੱਲ ਨਹੀਂ ਹੈਗੀ ਜੀ, ਕੁੱਟਮਾਰ
ਉਹ ਤੁਹਾਡੇ ਸਾਹਮਣੇ ਕਹਿਣ ਦੇ ਕੋਈ
ਉਹ ਕਹਿੰਦੇ ਮੈਡੀਕਲ।
ਮੈਡੀਕਲ ਇਹਦਾ ਕਰਾਇਆ ਗਿਆ।
ਤਾਂ ਇਸ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਰਾਜੀਵ, ਪੂਰਾ ਮਾਮਲਾ ਕੀ ਹੈ? ASI ਦੇ ਵੱਲੋਂ ਥਾਣਾ ਇੰਚਾਰਜ ਤੇ ਗੰਭੀਰ ਇਲਜ਼ਾਮ ਲਾਏ ਗਏ ਨੇ।
ਵੀਰ, ਜੋ ਗੁਰਨਾਮ ਸਿੰਘ ਹੈ ASI, ਜੋ ਕਿ ਡਿਊਟੀ ਅਫਸਰ ਵੀ ਹੈ ਸਦਰ ਥਾਣੇ ਦੇ ਵਿੱਚ, ਤਾਂ ਉਸ ਵੱਲੋਂ ਇੱਕ ਵੀਡੀਓ ਜਿਹੜੀ ਹੈ ਉਹ ਬਣਾ ਕੇ ਇਲਜ਼ਾਮ ਲਗਾਏ ਗਏ ਸੀ ਕਿ ਉਸ ਦੀ ਜਿਹੜੀ ਦਸਤਾਰ ਹੈ ਉਹ ਉਤਾਰੀ ਗਈ ਔਰ ਉਸ ਦੀ ਜਿਹੜੀ ਵਰਦੀ ਹੈ ਉਸ ਦੇ ਵੀ ਜਿਹੜੇ ਬਟਨ ਨੇ ਉਹ ਤੋੜ ਦਿੱਤੇ ਗਏ। ਤਾਂ ਅੱਜ ਜੋ ASI Gurnam Singh ਹੈ ਉਸ ਦੇ ਨਾਲ ਕੁਝ ਜਿਹੜੇ ਦਲਿਤ ਭਾਈਚਾਰੇ ਦੇ ਆਗੂ ਨੇ ਉਹ ਥਾਣੇ ਦੇ ਵਿੱਚ ਪਹੁੰਚਦੇ ਨੇ ਔਰ ਥਾਣੇ ਦਾ ਘਿਰਾਓ ਜੋ ਹੈ ਉਹ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜਿਹੜੇ ਥਾਣਾ ਇੰਚਾਰਜ ਨੇ ਹਰਿੰਦਰ ਸਿੰਘ, ਉਹਨਾਂ ਦਾ ਇਹ ਕਹਿਣਾ ਹੈ ਕਿ ਮਾਮਲਾ ਜਿਹੜਾ ਉਹ ਸੌਰਟ ਆਊਟ ਹੋ ਚੁੱਕਿਆ ਔਰ ਪੂਰਾ ਜਿਹੜਾ ਵਿਵਾਦ ਹੈ ਉਹ ਡਿਊਟੀ ਨੂੰ ਲੈ ਕੇ ਹੋਇਆ ਸੀ ਕਿ ਜਿਹੜੇ SHO ਨੇ ਹਰਿੰਦਰ ਸਿੰਘ, ਉਹਨਾਂ ਵੱਲੋਂ ASI Gurnam Singh ਨੂੰ ਡਿਊਟੀ ਤੇ ਜਾਣ ਦੇ ਲਈ ਕਿਹਾ ਗਿਆ ਸੀ, ਜਿਸ ਨੂੰ ਲੈ ਕੇ ਉਸ ਵੱਲੋਂ ਇਨਕਾਰ ਕੀਤਾ ਗਿਆ। ਤਾਂ ਥੋੜਾ ਬਹੁਤਾ ਜਿਹੜਾ ਬੋਲ ਬੁਲਾਰਾ ਉਹ ਜ਼ਰੂਰ ਹੋਇਆ ਸੀ, ਪਰ ਜਿਸ ਤਰੀਕੇ ਦੇ ਨਾਲ ਗੁਰਨਾਮ ਸਿੰਘ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਉਸ ਨੂੰ ਮਾਰ ਕੁਟਾਈ ਕੀਤੀ ਗਈ। ਔਰ ਇੱਕ ਜਿਹੜਾ ਸਭ ਤੋਂ ਵੱਡਾ ਗੰਭੀਰ ਇਲਜ਼ਾਮ ਇਹ ਹੈ ਕਿ SHO ਵੱਲੋਂ ਕੁਝ ਜਿਹੜੇ ਪਰਸਨਲ ਨਿੱਜੀ ਜਿਹੜੇ ਸੁਰੱਖਿਆ ਗਾਰਡ ਨੇ ਉਹ ਵੀ ਰੱਖੇ ਹੋਏ ਨੇ ਔਰ ਉਹਨਾਂ ਵੱਲੋਂ ਵੀ ਗੁਰਨਾਮ ਸਿੰਘ ਦੀ ਮਾਰਕੁੱਟ ਜਿਹੜੀ ਹੈ ਉਹ ਕੀਤੀ ਗਈ।
ਜੀ
ਤਾਂ ਹੁਣ ਮਾਮਲਾ ਜਾਂਚ ਦੇ ਅਧੀਨ ਹੈ, ਜਾਂਚ ਤੋਂ ਬਾਅਦ ਸਪਸ਼ਟ ਹੋਏਗਾ ਕਿ ਆਖਿਰਕਾਰ ਕਿਸ ਦੇ ਇਲਜ਼ਾਮਾਂ ਦੇ ਵਿੱਚ ਕਿੰਨੀ ਸੱਚਾਈ ਹੈ। ਜੀ
ਬਿਲਕੁਲ ਰਾਜੀਵ, ਹਾਲਾਂਕਿ ਥਾਣਾ ਇੰਚਾਰਜ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਰਹੇ ਨੇ, ਦੂਜੇ ਪਾਸੇ ASI ਦੇ ਵੱਲੋਂ ਗੰਭੀਰ ਇਲਜ਼ਾਮ ਲਾਏ ਗਏ ਨੇ, ਪਰ ਦਲਿਤ ਭਾਈਚਾਰੇ ਦੀ ਐਂਟਰੀ ਕਿਉਂ ਹੋਈ? ਉਹਨਾਂ ਦੇ ਵੱਲੋਂ ਵੀ ਧਰਨਾ ਲਾਇਆ ਗਿਆ, ਥਾਣੇ ਦੇ ਬਾਹਰ ਘਿਰਾਓ ਦੀ ਕੋਸ਼ਿਸ਼ ਕੀਤੀ ਗਈ।
ਨਾਮ ਸਿੰਘ ਹੈ ਉਹ ਦਲਿਤ ਭਾਈਚਾਰੇ ਦੇ ਨਾਲ ਸੰਬੰਧ ਰੱਖਦਾ ਹੈ ਔਰ ਜਦੋਂ ਉਸ ਵੱਲੋਂ ਇੱਕ ਵੀਡੀਓ ਜਿਹੜੀ ਹੈ ਉਹ ਬਣਾ ਲਈ ਜਾਂਦੀ ਹੈ ਥਾਣੇ ਦੇ ਅੰਦਰ ਹੀ, ਰਾਤ ਦਾ ਉਸ ਵੇਲੇ ਸਮਾਂ ਸੀ, ਉਹ ਵੀਡੀਓ ਵੀ ਅਸੀਂ ਜੋ ਹੈ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ। ਤਾਂ ਉਸ ਵੀਡੀਓ ਦੇ ਵਿੱਚ ਉਸ ਵੱਲੋਂ ਜਦੋਂ ਇਲਜ਼ਾਮ ਲਗਾਏ ਗਏ, ਜਦੋਂ ਉਸ ਵੱਲੋਂ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਇਹ ਗੱਲਬਾਤ ਕੀਤੀ ਗਈ, ਤਾਂ ਬਾਅਦ ਦੇ ਵਿੱਚ ਜਿਹੜੇ ਦਲਿਤ ਭਾਈਚਾਰੇ ਦੇ ਨਾਲ ਸੰਬੰਧਿਤ ਆਗੂ ਨੇ ਉਹ ਅੱਜ ਗੁਰਨਾਮ ਸਿੰਘ ਦੇ ਹੱਕ ਦੇ ਵਿੱਚ ਹੀ ਜੋ ਹੈ ਥਾਣੇ ਦੇ ਬਾਹਰ ਪਹੁੰਚੇ ਸੀ।
ਜੀ
ਹਾਲਾਂਕਿ ਥਾਣੇ ਦੇ ਬਾਹਰ ਫੋਰਸ ਪਹਿਲਾਂ ਹੀ ਤੈਨਾਤ ਕੀਤੀ ਗਈ ਸੀ ਔਰ ਕਿਸੇ ਤਰ੍ਹਾਂ ਦਾ ਕੋਈ ਅਸੀਂ ਇਹ ਨਹੀਂ ਕਹਿ ਸਕਦੇ ਕਿ ਬਹੁਤ ਵੱਡਾ ਕੋਈ ਰੋਸ ਪ੍ਰਦਰਸ਼ਨ ਕੀਤਾ ਗਿਆ, ਬਲਕਿ ਥਾਣਾ ਇੰਚਾਰਜ ਵੱਲੋਂ ਸਾਰੇ ਆਗੂਆਂ ਨੂੰ ਔਰ ਗੁਰਨਾਮ ਸਿੰਘ ਨੂੰ ਆਪਣੇ ਦਫ਼ਤਰ ਦੇ ਵਿੱਚ ਬੁਲਾਇਆ ਜਾਂਦਾ ਹੈ।
ਠੀਕ ਹੈ ਰਾਜੀਵ, ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਹੈ ਮਾਮਲਾ, ਹੁਣ ਜਾਂਚ ਹੋਏਗੀ ਇਸ ਦੀ ਜਾਂ ਫਿਰ ਸੌਰਟ ਆਊਟ ਜਿਵੇਂ ਕਹਿ ਰਹੇ ਨੇ ਥਾਣਾ ਇੰਚਾਰਜ ਹਰਿੰਦਰ ਸਿੰਘ ਕੇ ਹੋ ਚੁੱਕਿਆ?
ਉੱਥੇ ਵੀ ਇੱਕ ਦੂਜੇ ਤੇ ਲਾਜ਼ਮੀ ਤੌਰ ਤੇ ਕਿਉਂਕਿ ਗੰਭੀਰ ਇਲਜ਼ਾਮ ਨੇ ਔਰ ਮਾਮਲਾ ਜੋ ਹੈ ਡਿਊਟੀ ਦੇ ਦੌਰਾਨ ਝਗੜੇ ਦੇ ਨਾਲ ਜੁੜਿਆ ਹੋਇਆ, ਤਾਂ ਸੀਨੀਅਰ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਵੀ ਹੈ। ਪਰ ਇਸ ਦੀ ਜਾਂਚ ਜਿਹੜੀ ਹੈ ਉਹ ਕਦੋਂ ਤੱਕ ਮੁਕੰਮਲ ਹੁੰਦੀ ਹੈ ਔਰ ਜਾਂਚ ਤੋਂ ਬਾਅਦ ਕਿਸ ਦੇ ਉੱਤੇ ਕਾਰਵਾਈ ਹੁੰਦੀ ਹੈ, ਇਹ ਆਉਣ ਵਾਲਾ ਸਮਾਂ ਜ਼ਰੂਰ ਦੱਸੇਗਾ। ਪਰ ਫਿਲਹਾਲ SHO ਜੋ ਨੇ ਉਹ ਇਹ ਗੱਲ ਕਹਿੰਦੇ ਹੋਏ ਜ਼ਰੂਰ ਨਜ਼ਰ ਆਏ ਕਿ ਇਹ ਮਾਮਲਾ ਜੋ ਹੈ ਸੌਰਟ ਆਊਟ ਹੋ ਚੁੱਕਿਆ ਔਰ ਜਿਹੜੇ ਜਥੇਬੰਦੀਆਂ ਦੇ ਆਗੂ ਵੀ ਪਹੁੰਚੇ ਸੀ ਉਹਨਾਂ ਦੀ ਵੀ ਇਹੀ ਕੋਸ਼ਿਸ਼ ਸੀ ਕਿ ਇਸ ਮਾਮਲੇ ਨੂੰ ਜੋ ਹੈ ਇਸ ਦਾ ਜਿਹੜਾ ਨਿਪਟਾਰਾ ਕੀਤਾ ਜਾਵੇ ਔਰ ਜੇਕਰ ਸੱਚਮੁੱਚ ਕਿਸੇ ਨੇ ਮਾਰਕੁਟਾਈ ਕੀਤੀ ਹੈ ਤਾਂ ਉਸ ਦੇ ਖਿਲਾਫ ਕਾਰਵਾਈ ਦੀ ਮੰਗ ਵੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਠੀਕ ਹੈ,
ਪਰ ਹੁਣ ਸੀਨੀਅਰ ਅਧਿਕਾਰੀ ਤੈਅ ਕਰਨਗੇ ਕਿ ਇਸ ਦੀ ਕਿਸ ਤਰੀਕੇ ਦੇ ਨਾਲ ਜਾਂਚ ਕੀਤੀ ਜਾਣੀ ਹੈ ਔਰ ਕੀ ਆਉਣ ਵਾਲੇ ਸਮੇਂ ਦੇ ਵਿੱਚ ਦੋਵਾਂ ਮੁਲਾਜ਼ਮਾਂ ਦੇ ਉੱਤੇ ਕੋਈ ਕਾਰਵਾਈ ਕੀਤੀ ਜਾਂਦੀ ਹੈ ਜਾਂ ਨਹੀਂ, ਇਹ ਜਾਂਚ ਹੋਣ ਤੋਂ ਬਾਅਦ ਹੀ ਜੋ ਹੈ ਸਪਸ਼ਟ ਤੌਰ।
ਬਿਲਕੁਲ ਜਾਂਚ ਤੋਂ ਬਾਅਦ ਸਪਸ਼ਟ ਹੋਵੇਗਾ। ਫਿਲਹਾਲ ਸ਼ੁਕਰੀਆ ਰਾਜੀਵ ਸ਼ਰਮਾ, ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਰਾਤ ਵੇਲੇ ਜੋ ਵੀਡੀਓ ਬਣਾਈ ਗਈ ਹੈ ASI ਦੇ ਵੱਲੋਂ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿ ਇਲਜ਼ਾਮ ਉਹਨਾਂ ਦੇ ਵੱਲੋਂ ਲਾਏ ਗਏ ਨੇ, ਪਰ ਗੁਰਨਾਮ ਸਿੰਘ ਨਾਂ ਦੇ ASI ਦੇ ਵੱਲੋਂ ਆਪਣੇ ਥਾਣਾ ਇੰਚਾਰਜ ਦੇ ਖਿਲਾਫ ਗੰਭੀਰ ਇਲਜ਼ਾਮ ਲਾਏ ਗਏ ਨੇ ਕਿ ਥਾਣੇ ਦੇ ਵਿੱਚ ਹੀ ਉਸ ਦੀ ਕੁੱਟਮਾਰ ਕਰ ਦਿੱਤੀ ਗਈ ਤੇ ਪ੍ਰਾਈਵੇਟ ਗਾਰਡ ਵੀ ਥਾਣਾ ਇੰਚਾਰਜ ਦੇ ਵੱਲੋਂ ਰੱਖੇ ਗਏ ਨੇ, ਜਿਨ੍ਹਾਂ ਦੇ ਵੱਲੋਂ ਉਸ ਦੀ ਕੁੱਟਮਾਰ ਕੀਤੀ ਗਈ ਹੈ। ਹਾਲਾਂਕਿ ਥਾਣਾ ਇੰਚਾਰਜ ਦੇ ਵੱਲੋਂ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਗਿਆ।